ਖਾਨਕੋਟ ਏਰੀਏ ਚ ਵਾਰਦਾਤਾ ਨੂੰ ਅੰਜਾਮ ਦੇਣ ਵਾਲੇ ਦੋ ਗ੍ਰਿਫਤਾਰ ਫੜੇ ਗਏ ਸੁਜੀਤ ਸਿੰਘ ਕੈਂਟ ਉੱਪਰ ਪਹਿਲਾਂ ਵੀ ਹਨ ਇੱਕੀ ਮੁਕਦਮੇ ਦਰਜ ਪੁਲਿਸ ਅਧਿਕਾਰੀ ਨੇ ਦਸੀ ਸਾਰੀ ਗੱਲ ਪਠਾਨਕੋਟ ਏਰੀਏ ਚ ਲੁੱਟਖੋਹਾਂ ਉਹਦੀਆਂ ਵਾਰਦਾਤਾ ਕਰਨ ਵਾਲੇ ਦੋ ਲੁਟੇਰਿਆਂ ਨੂੰ ਪਠਾਨਕੋਟ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅਕਸਰ ਹੀ ਇਲਾਕੇ ਵਿੱਚ ਸਨੇਚਿੰਗ ਕਰਨ ਵਾਲੇ ਤੂ ਲੁਟੇਰੇ ਜਿਹਨਾਂ ਨੂੰ ਪਠਾਨਕੋਟ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਉਹਨਾਂ ਦੱਸਿਆ ਕਿ ਇਹਨਾਂ ਵਿੱਚ ਗ੍ਰਿਫਤਾਰ ਕੀਤੇ ਗਏ ਇੱਕ ਵਿਅਕਤੀ ਉੱਪਰ ਪਹਿਲਾਂ ਹੀ ਇੱਕੀ ਮਕਦਮੇ ਤਰਚ ਹਨ ਸਾਨੂੰ ਦੱਸਿਆ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਮਾਨਯੋਗ ਸੀਐਮ ਸਾਹਿਬ ਦੇ ਅਦਾਜਤਾ ਅਨੁਸਾਰ ਜੋ ਨਸ਼ੇ ਦੇ ਗੁਰੂ ਦਾ ਨਸ਼ਾ ਵਿਰੁੱਧ ਯੁੱਧ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਦੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਉਹ ਬੰਦੇ ਨੂੰ ਰੈਸ਼ਟ ਕੀਤਾ ਜੋ ਸਾਡੇ 106 ਨੰਬਰ ਮੁਕਦਮੇ ਸਿਟੀ ਤੇ ਲੋੜਿੰਦਾ ਸੀਗਾ 메ਨ ਦੋਸੀ ਸੀਗਾ 마스크 마ਾਈਕ ਸੀਗਾ ਇਸ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ ਚਾਰ ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛ ਇਸ ਚੱਲ ਰਹੀ ਆ ਮਾਨਯੋਗ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸੁਰਜੀਤ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ ਮਤਲਬ ਚੈਨ ਸਨੇਚਿੰਗ ਜਾਂ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ ਸੁਰਜੀਤ ਸਿੰਘ ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ surjeet singh ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨੇ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰਦਾਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰਦਾਤਾਂ ਹੈ ਕੱਲ ਇੱਕ ਵਾਰਦਾਤ ਦੇ ਵਿੱਚ ਜਿਹੜੀ ਸਾਫਰਕੰਡੀ ਮੁਕਦਮਾ ਦਰਜ ਹੋਇਆ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਉਦੇ ਵਿੱਚ ਵੀ ਅਸੀਂ ਨੂੰ ਨਾਮਜ਼ਦ ਕਰ ਲਿਆ ਹਾਲੀ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ ਹਾਂ ਹਾਲੀ ਦੀ ਆਪਣੇ ਕੋਲ ਨਾਲ ਰਿਪੋਰਟ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ ਅੱਗੇ ਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜੇ ਗੱਲ ਦੋ ਅਰੈਸਟ ਕੀਤੇ ਆ ਉਹਨਾਂ ਦੇ ਰਿਮਾਂਡ ਕਿੰਨੇ ਦੇ ਨਾ ਦੋ ਦੋ ਦਿਨ ਦਾ ਦੋ ਦੋ ਦਿਨ ਦਾ ਰਿਮਾਂਡ ਹੈਗਾ ਸਰ ਇਹਦੇ ਹੋਰ ਵੀ ਕੋਈ ਗ੍ਰੋਹ ਹੋਏ ਜੀ ਦੱਸ ਦਿੱਤਾ ਹੈ ਹਲੀ ਅਹੀਂ ਪੁੱਛ ਗਿਸ਼ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਸਾਬ ਨਾਲ ਜਿਹੜੇ ਅਸੀਂ ਇਹਨਾਂ ਦੇ ਕਾਰਵਾਈ ਕਰਾਂਗੇ